ਪੂਰੇ ਪੰਜਾਬ 'ਚ ਅੱਜ ਹਰ ਜਗ੍ਹਾ ਪੰਜਾਬ ਸਰਕਾਰ ਦੇ ਆਮ ਆਦਮੀ ਕਲੀਨਿਕਾਂ ਦੇ ਚਰਚੇ ਸੁਣਨ ਨੂੰ ਮਿਲਦੇ ਹਨ।
Max twenty four Punjab news channel ਦੇਖਦੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਾਡੇ ਚੈਨਲ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰੋ ਤਾਂ ਕਿ ਜੋ ਸਾਡੀਆਂ ਆਉਣ ਵਾਲੀਆਂ ਨਵੀਆਂ ਤੇ ਤਾਜ਼ੀਆਂ ਖਬਰਾਂ ਤੁਹਾਡੇ ਤੱਕ ਪਹੁੰਚਦੇ ਰਹਿਣ। ਪੰਜਾਬ ਦੇ ਵਿੱਚ ਆਏ ਦਿਨ ਹੀ ਗੁੰਡਾਗਰਦੀ ਅਤੇ ਕਤਲ ਦੀਆਂ ਵਾਰਦਾਤਾਂ ਦੇਖਣ ਨੂੰ ਮਿਲ ਰਹੀਆਂ ਹਨ, ਜਿੱਥੇ ਕਿ ਇੱਕ ਤਾਜ਼ਾ ਮਾਮਲਾ ਜ਼ਿਲ੍ਹਾ ਗੁਰਦਾਸਪੁਰ ਦੇ ਡੇਰਾ ਬਾਬਾ ਨਾਨਕ ਕਹਾਵਲੀ ਚੌਂਕ ਚਾਵਲਾ ਅਲਮੀਨੀਅਮ ਦੀ ਦੁਕਾਨ ਕਰਨ ਵਾਲੇ ਮਾਲਕ ਨੂੰ ਕੁਝ ਅਣਪਛਾਤੇ ਵਿਅਕਤੀਆਂ ਵੱਲੋਂ ਗੋਲੀਆਂ ਮਾਰ ਕੇ ਮੌਤ ਦੇ ਘਾਟ ਉਤਾਰ ਦਿੱਤਾ ਗਿਆ ਹੈ। ਜਾਣਕਾਰੀ ਮੁਤਾਬਿਕ ਮ੍ਰਿਤਕ ਦਾ ਨਾਂ ਹਰਦੀਪ ਸਿੰਘ ਪਿੰਡ ਜੋੜੀਆ ਕਲਾਂ ਦਾ ਰਹਿਣ ਵਾਲਾ ਹੈ, ਜਿੱਥੇ ਕਿ ਉਸਦੇ ਪਰਿਵਾਰਕ ਮੈਂਬਰਾਂ ਦਾ ਰੋ ਰੋ ਕੇ ਬੁਰਾ ਹਾਲ ਹੈ। ਮੌਕੇ ਤੇ ਪਹੁੰਚ ਕੇ ਡੇਰਾ ਬਾਬਾ ਨਾਨਕ ਦੀ ਪੁਲਿਸ ਵੱਲੋਂ ਅਗਲੀ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ। ਤੁਸੀਂ ਵੀ ਦੇਖੋ ਕਿ ਇਹ ਪੂਰਾ ਮਾਮਲਾ। ਗੁਰਦਾਸਪੁਰ ਤੋਂ ਹਰਪਾਲ ਸਿੰਘ ਦੀ ਵਿਸ਼ੇਸ਼ ਰਿਪੋਰਟ।
ਜੋ ਵੀ ਕਾਰਵਾਈ ਅਹ, ਹੋਊਗੀ ਉਹ ਤੁਹਾਨੂੰ ਅਸੀਂ ਦੱਸ ਦਾਂਗੇ।
ਇਹ ਕਿੰਨੇ ਕਿੰਨੇ ਵਜੇ ਦਾ ਵਾਕਿਆ ਸਰ?
ਜਿਹਦੇ ਗੋਲੀ ਵੱਜੀ?
ਇਹਦਾ ਨਾਂ ਹਰਦੀਪ ਸਿੰਘ ਸੀਗਾ ਜੀ, ਜੋ ਪਤਾ ਲੱਗਾ ਇਹਦਾ ਪਿੰਡ ਚੌੜੀਆਂ ਕਲਾਂ ਸੀਗਾ।
ਕੀ ਕੰਮ?
ਇਹਦੀ ਐਲੂਮੀਨੀਅਮ ਦੀ ਦੁਕਾਨ ਹੈ ਜੀ ਇੱਥੇ, ਤੇ ਕਿਤੇ ਅੱਗ ਛੇਕ ਰਿਹਾ ਸੀਗਾ ਇੱਥੇ ਤੇ ਇਕੱਲਾ ਬੈਠਾ ਸੀਗਾ, ਇਹਨੂੰ ਕੋਈ ਗੋਲੀਆਂ ਮਾਰ ਕੇ।
ਸਰ, ਇਹ ਦੱਸਿਓ ਕਿ ਕਿ ਕਿੰਨੇ ਜਣੇ ਆਏ ਗੋਲੀਆਂ ਮਾਰ ਕੇ ਜਿਹੜੇ ਗਏ?
ਮੈਂ ਸੁਣਨ ਮੁਤਾਬਕ ਹੈ ਕਿ ਦੋ ਜਣੇ ਬਾਈਕ ਤੇ ਆਏ ਆ, ਬਟ ਇਹ ਸਾਰਾ ਵੈਰੀਫਾਈ ਕਰਾਂਗਾ, ਤਫਤੀਸ਼ ਦਾ ਮੈਟਰ ਆ, ਜੋ ਸਾਹਮਣੇ ਆਏਗਾ ਤੁਹਾਨੂੰ ਦੱਸ
ਕਿੰਨੇ ਰਾਉਂਡ ਫਾਇਰਿੰਗ ਹੋਈ?
ਬਿਲਕੁਲ ਅਜੇ ਸਾਨੂੰ ਇਹ ਵੀ ਕਲੀਅਰ ਨਹੀਂ ਹੈਗਾ ਕਿੰਨੇ ਰਾਉਂਡ ਫਾਇਰ ਹੋਏ ਆ, ਸਾਰਾ ਕੁਝ।
ਬੋਡੀ ਕਿੱਥੇ ਲੈ ਗਏ?
ਡੈਡ ਬੋਡੀ ਹਸਪੀਟਲ ਲੈ ਕੇ ਗਏ ਆ, ਮੈਂ ਵੀ ਪਿੱਛੇ ਜਾ ਰਿਹਾ, ਮੈਂ ਥੋੜਾ ਵੈਰੀਫਾਈ ਕਰ ਰਿਹਾ, ਉਸ ਤੋਂ ਬਾਅਦ ਤੁਹਾਨੂੰ ਦੱਸ ਦਿੰਦਾ ਜੀ। ਓਕੇ ਜੀ, thank you.